ਬਾਬਾ ਜੀ, ਜਿਹੜੇ ਬਜ਼ੁਰਗ ਬਿਲਕੁਲ ਇਕਾਕੀ ਜੀਵਨ ਜੀ ਰਹੇ ਨੇ, ਘਰਾਂ ਦੇ ਅੰਦਰ ਕੈਦ ਨੇ, ਉਹਨਾਂ ਦੇ ਬਾਰੇ ਕੀ ਤੁਹਾਡੀ ਸੋਚ ਹੈ ਤੇ ਕੀ ਕੁਛ ਉਪਰਾਲਾ ਹੈ?
ਜਿਹੜਾ ਮੇਰਾ ਇੱਥੇ ਆਉਣ ਦਾ ਵੀ ਜਿਹੜਾ ਮੁੱਖ ਮਕਸਦ ਹੈ, ਉਹ ਇਹੋ ਹੀ ਆ। ਮੈਂ ਚਾਹੁੰਦਾ ਵਾਂ ਵੀ ਕੋਈ ਇਹੋ ਜਿਹਾ ਕੋਈ 100-150 ਕਮਰਾ ਬਣੇ ਜਿਹੜਾ, ਕਿਉਂਕਿ ਜਿੰਨੀ ਕੁ ਮੇਰੀ ਇਸ ਵੇਲੇ ਜਿੰਨੀ ਕੁ ਔਕਾਤ ਹੈ, ਜੋ ਮੈਂ ਸਮਝਦਾ, ਕਿ ਇਸ ਵੇਲੇ ਜਿਹੜੀ ਚੀਜ਼ ਦੀ ਸਖਤ ਜ਼ਰੂਰਤ ਹੈ, ਕਿਉਂਕਿ ਮੈਂ ਇੱਕ ਐਕਸਪੈਰੀਮੈਂਟ ਕਰ ਰਿਹਾ ਹਾਂ ਬਜ਼ੁਰਗਾਂ ਨੂੰ ਕੋਈ ਜਿਹੜਾ ਨਾ ਜਿੱਦਾਂ ਡੇ ਕੇਅਰ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਡੇ ਕੇਅਰ ਬਹੁਤ ਜ਼ਰੂਰੀ ਆ।
ਡੇ ਕੇਅਰ ਵਿੱਚ ਮਤਲਬ ਕੀ ਸਿਸਟਮ ਰਹੇਗਾ?
ਚਾਹੁੰਦਾ ਵਾਂ ਵੀ ਜਿੱਦਾਂ ਬਜ਼ੁਰਗ ਜਿਹੜੇ ਆ ਘਰਾਂ ਦੇ ਵਿੱਚ ਜਿਹੜੇ ਆ ਰਹਿ ਰਹਿ ਕੇ ਨਾ ਉਹਨਾਂ ਦਾ ਸੁਭਾਅ ਚਿੜਚਿੜਾ ਹੋ ਗਿਆ। ਨੂੰਹਾਂ ਪੁੱਤ ਜਿਹੜੇ ਘਰ ਦੇ ਵਿੱਚ ਜਾਂ ਕੋਈ ਬੱਚੇ, ਉਹ ਇੱਕ ਦੂਜੇ ਨਾਲ ਖਿੱਝ ਖਿੱਝ ਕੇ ਪੈਂਦੇ ਆ। ਜਿੱਦਾਂ ਹੁਣ ਸਪੋਜ਼ ਕਰੋ ਵੀ ਆਪਾਂ ਹੀ ਆਏ ਆ, 2 ਦਿਨ ਤੋਂ ਇੱਥੇ ਦਿੱਲੀ ਆਏ।
ਹਾਂਜੀ, ਹਾਂਜੀ।
ਜਦੋਂ ਆਪਾਂ ਦਿੱਲੀਓਂ ਜਾਣਾ ਤੇ ਸਾਨੂੰ ਕਈ ਦਿਨ ਜਿਹੜਾ ਵਾ ਸਾਡਾ ਜਿਹੜਾ ਮੂਡ ਹੈ ਉਹ ਚੇਂਜ ਹੋ ਗਿਆ।
ਚੇਂਜ ਹੋ ਗਿਆ, ਐਟਮੋਸਫੀਅਰ ਚੇਂਜ ਹੋ ਗਿਆ।
ਇੱਕਦਮ ਜਿਹੜਾ ਵਾ ਸਾਰਾ ਵਾਤਾਵਰਨ, ਪਾਣੀ, ਹਵਾ, ਸਭ ਕੁਝ ਚੇਂਜ ਹੋ ਗਈ ਹੈ। ਤੇ ਹੁਣ ਜਾ ਕੇ ਸਾਨੂੰ ਉਹ ਜਿਹੜੇ ਬਜ਼ੁਰਗ ਆ, ਉਹ ਜਿਹੜੇ ਸਾਡੇ ਬੱਚੇ ਆ, ਉਹ ਸਾਨੂੰ ਪਿਆਰੇ ਲੱਗਣੇ ਆ।
ਤੇ ਜਿਹੜਾ ਡੇ ਕੇਅਰ ਤੁਸੀਂ ਸੋਚ ਰਹੇ ਹੋ, ਉਹਦੇ 'ਚ ਕੀ ਸਿਸਟਮ?
ਮੈਂ ਇਹੋ ਹੀ ਸੋਚ ਰਹੇ ਹਾਂ ਜੀ, ਮੇਰੇ ਮਨ ਦੀ ਇੱਛਾ ਵਾ ਕਿ ਆਪਾਂ ਜਿਹੜਾ ਵਾ ਸਵੇਰੇ ਬਜ਼ੁਰਗਾਂ ਨੂੰ ਜਿਹੜਾ ਉਹਨਾਂ ਦੇ ਘਰਾਂ ਤੋਂ ਜਿਹੜੀ ਆ ਉਹ ਗੱਡੀਆਂ ਜਾਣ ਸਾਡੀਆਂ, ਹਾਂਜੀ। ਉਹ ਲੈ ਕੇ ਆਉਣ ਤੇ ਸਾਰਾ ਦਿਨ ਉਹ ਹੱਸਣ, ਖੇਡਣ, ਖਾਣ ਪੀਣ, ਰਹਿਣ, ਉਹਨਾਂ ਨੂੰ ਕਮਰੇ ਦਿੱਤੇ ਜਾਣ, ਉਹਨਾਂ ਨੂੰ ਹਾਲ ਦਿੱਤਾ ਜਾਵੇ, ਉੱਥੇ ਬਹਿ ਕੇ ਖੇਡਣ, ਆਨੰਦ ਲੈਣ। ਉਹਦੇ ਤੋਂ ਬਾਅਦ ਰਾਤ ਨੂੰ ਉਹਨਾਂ ਨੂੰ ਪ੍ਰਸ਼ਾਦਾ ਜੇ ਉਹਨਾਂ ਛਕਣਾ, ਉਹਨਾਂ ਨੂੰ ਛਕਾ ਕੇ, ਜੇ ਉਹਨਾਂ ਦੇ ਘਰ ਦਾ ਪ੍ਰੋਗਰਾਮ ਹੋਵੇ, ਘਰ ਜਾ ਕੇ ਛਕਣਾ, ਤੇ ਫਿਰ ਉਹਨਾਂ ਨੂੰ ਕੋਈ ਗੱਲ ਨਹੀਂ, ਫਿਰ ਉਹ ਉਸ ਮੌਕੇ ਦੇ ਮੁਤਾਬਕ ਵੇਖਾਂਗੇ ਤੇ ਉਹਨਾਂ ਨੂੰ ਉਹਨਾਂ ਦੇ ਘਰ ਘਰ ਜਾ ਕੇ ਉਤਾਰ ਆਉਣਾ, ਸਵੇਰੇ ਫਿਰ ਇਸੇ ਤਰ੍ਹਾਂ ਲੈ ਆਉਣਾ। ਮੇਰਾ ਮਤਲਬ ਹੈ ਨਾਲ ਉਹਨਾਂ ਨੂੰ ਕੋਈ ਗੁਰਦੁਆਰਿਆਂ ਦੇ, ਮੰਦਰਾਂ ਦੇ, ਮਸਜਿਦਾਂ ਦੇ, ਜਿੱਦਾਂ ਦਾ ਵੀ ਕੋਈ ਕਿਸੇ ਦਾ ਧਰਮ ਹੈ, ਅਸੀਂ ਕਿਸੇ ਦੇ ਧਰਮ 'ਚ ਨਹੀਂ ਵੜਨਾ ਚਾਹੁੰਦੇ। ਸਾਡਾ ਮਨ ਹੈ ਵੀ ਉਹਨਾਂ ਬੰਦਿਆਂ ਨੂੰ ਲੈ ਕੇ, ਬਜ਼ੁਰਗਾਂ ਨੂੰ, ਕਿਉਂਕਿ ਬਜ਼ੁਰਗਾਂ ਦਾ ਤੇ ਬੱਚਿਆਂ ਦਾ ਵੈਸੇ ਕੋਈ ਧਰਮ ਨਹੀਂ ਹੁੰਦਾ। ਜਦੋਂ ਬਜ਼ੁਰਗ ਹੋ ਜਾਂਦਾ, ਉਦੋਂ ਸਾਰੇ ਇੱਕ ਨੂੰ ਉਹ ਪੁੱਤਰ ਹੀ ਆਂਹਦਾ, ਹਰ ਇੱਕ ਨੂੰ ਉਹ ਧੀ ਆਂਹਦਾ। ਜਦੋਂ ਜਵਾਨ ਹੁੰਦਾ, ਉਦੋਂ ਆਪਣੇ ਪੁੱਤ ਨੂੰ ਪੁੱਤ ਆਂਹਦਾ, ਉਦੋਂ ਆਪਣੀ ਧੀ ਨੂੰ ਧੀ ਜ਼ਿਆਦਾ ਆਂਹਦਾ। ਵੇਖੋ, ਮੈਨੂੰ ਮਾਫ਼ ਕਰਨਾ। ਬੁਢਾਪੇ ਦੇ ਵਿੱਚ ਹੁਣ ਮੈਂ ਜਿਹਨੂੰ ਮਰਜ਼ੀ ਧੀ ਕਹਿ ਦੇਵਾਂ ਜਾਂ ਪੁੱਤਰ ਕਹਿ ਦੇਵਾਂ, ਕਿਸੇ ਨੂੰ ਕੋਈ ਇਤਰਾਜ਼ ਵੀ ਨਹੀਂ ਹੋਊਗਾ।
ਹਾਂਜੀ, ਹਾਂਜੀ।
ਤੇ ਅਗਲੇ ਵਾਰ ਕਈ ਵਾਰ ਕਹਿ ਦਿੰਦੇ, "ਯਾਰ, ਤੂੰ ਮੈਨੂੰ ਪੁੱਤ ਕਿਉਂ ਆਖਿਆ, ਮੈਂ ਤੇਰਾ ਪੁੱਤ ਆਂ।" ਜਵਾਨ ਨੂੰ ਕਹਿ ਸਕਦੇ ਤੇ ਕਹਿ ਵੀ ਦਿੰਦੇ। ਇਸ ਕਰਕੇ ਇਹ ਜਿਹੜਾ ਡੇ ਕੇਅਰ ਦਾ ਪ੍ਰੋਗਰਾਮ ਹੈ, ਸਾਡਾ ਬਹੁਤ ਹੀ ਅਤੀ ਜ਼ਰੂਰੀ ਜਿਹੜਾ ਇਸ ਵੇਲੇ ਮੈਟਰ ਹੈ। ਤੇ ਇਹ ਅਸੀਂ ਜਲਦੀ ਤੋਂ ਜਲਦੀ ਜਿਹੜਾ ਭਾਵੇਂ ਅਸੀਂ 20 ਬਜ਼ੁਰਗਾਂ ਦਾ ਜਿਹੜਾ ਵਾ ਸ਼ੁਰੂ ਕਰ ਦਈਏ। ਹਾਂਜੀ। ਅਸੀਂ ਕਰ ਦੇਣਾ ਇਹਨੂੰ ਸਾਲ ਡੇਢ ਸਾਲ ਦੇ ਅੰਦਰ ਅੰਦਰ।
ਤੇ ਇਹਦੇ ਇਲਾਵਾ ਜਿਹੜਾ ਨਾ, ਮੈਂ ਪਹਿਲਾਂ ਵੀ ਇਹ ਦੂਜੀ ਵੀਡੀਓ 'ਚ ਤੁਹਾਡੇ ਨਾਲ ਗੱਲ ਕਰ ਚੁੱਕਿਆ ਵਾਂ, ਅੱਜ ਦੀ ਸਭ ਤੋਂ ਵੱਡੀ ਸਮੱਸਿਆ ਇਨਵਾਇਰਨਮੈਂਟ।
ਉਹ ਤੇ ਆਪ ਜੀ ਨੂੰ ਪਤਾ ਹੀ ਹੈ ਜੀ, ਸਾਰੀ ਦੁਨੀਆ ਨੂੰ ਪਤਾ ਵਾ। ਇਹ ਹੁਣ ਗੱਲ ਏਦਾਂ ਵੀ ਜਾਣ ਕੇ ਅੱਖਾਂ ਮੀਟ ਛੱਡੀਏ ਤੇ ਵੱਖਰੀ ਗੱਲ ਆ। ਦੇਖੋ, ਇਹ ਜਦੋਂ ਕੋਈ ਬਿੱਲੀ ਪੈਂਦੀ ਹੈ ਨਾ ਕਿਸੇ ਜਾਨਵਰ ਨੂੰ, ਤੇ ਜਿਹੜੇ ਕਬੂਤਰ ਆ ਉਹ ਅੱਖਾਂ ਮੀਟ ਲੈਂਦੇ ਆ, ਜਿਹੜੇ ਸਿਆਣੇ ਜਾਨਵਰ ਆ ਉੱਡ ਜਾਂਦੇ ਆ। ਬਿਲਕੁਲ। ਅਸੀਂ ਹੁਣ ਕਬੂਤਰ ਬਣੇ ਆ। ਅਸੀਂ ਅੱਖਾਂ ਬੰਦ ਕੀਤੀਆਂ, 50 ਡਿਗਰੀ ਅੱਜ ਟੈਂਪਰੇਚਰ ਹੋ ਗਿਆ। ਇਹ ਜੇ ਸਮਝ ਲਓ ਵੀ ਅਗਲੇ ਸਾਲ 55 ਹੋ ਗਿਆ, ਉਦੋਂ ਅਗਲੇ ਸਾਲ 60 ਹੋ ਗਿਆ। ਤੇ ਇਹ ਜਿਹੜੇ ਏਸੀ ਚੱਲਣ ਡਏ ਆ, ਇਹ ਏਸੀਆਂ ਦੇ ਜਿਹੜੇ ਕੰਪਰੈਸ਼ਰ ਆ, ਇਹ ਆਪਣੇ ਆਪ ਹੀ ਬੰਦ ਹੋ ਜਾਣੇ, ਖੜ ਜਾਣੇ ਆ। ਇਹ ਹੁਣ ਗੱਲਾਂ ਜਿਹੜੀਆਂ ਵਾ, ਇਹ ਸਿਲੰਡਰ ਜਿਹੜੇ ਲੱਕ ਨਾਲ ਬੰਨ੍ਹੀ ਫਿਰਾਂਗੇ ਆਪਾਂ। ਮੇਰਾ ਕਹਿਣ ਦਾ ਮਤਲਬ ਹੈ ਵੀ ਅਸੀਂ ਪੰਛੀਆਂ ਦੇ ਉੱਤੇ ਇੱਕ ਬੜਾ ਵਧੀਆ ਉਹਨਾਂ ਨੂੰ ਹਰ ਇੱਕ ਨੂੰ ਗੱਲ ਕਰਨ ਦਾ ਮੌਕਾ ਮਿਲ ਗਿਆ। ਵੀ ਆਹ ਜਿਹੜੇ ਟਾਵਰ ਲੱਗੇ ਆ, ਇਹਨਾਂ ਨਾਲ ਪੰਛੀ ਕਰ, ਓਏ ਕਮਲਿਓ, ਅਸੀਂ ਤੇ ਤੁਹਾਨੂੰ ਇਹਨਾਂ ਪੰਛੀਆਂ ਨੂੰ ਬਾਲਿਆਂ ਵਾਲੀਆਂ ਛੱਤਾਂ, ਬਾਂਸਾਂ ਦੀਆਂ ਛੱਤਾਂ, ਫਿਰ ਜਿਹੜੇ ਮਹਿਲ ਵੀ ਸਾਡੇ ਮਹਿਲ ਸੀ ਜਿਹੜੇ, ਉਹਨਾਂ ਦੇ ਵਿੱਚ ਵੀ ਜਿਹੜੇ ਸੀ, ਉਹ ਪਹਿਲਾਂ ਉਹ ਘੋਰਨੇ ਮਿਸਤਰੀ ਬਣਾਉਂਦੇ ਜਾਨਵਰਾਂ ਵਾਸਤੇ, ਰੈਣ ਬਸੇਰੇ, ਕਿਉਂਕਿ ਇਹ ਸਾਡੇ ਨਾਲ ਨਾਲ ਜਦੋਂ ਦੀ ਸ੍ਰਿਸ਼ਟੀ ਚੱਲੀ ਆ, ਉਦੋਂ ਦੇ ਨਾਲ ਹੁਣ ਕਈ ਨਸਲਾਂ ਇਸ ਵੇਲੇ ਖਤਮ ਹੋ ਗਈਆਂ, ਹੋਣ ਦੇ ਕਗਾਰ ਤੇ ਆ। ਖੈਰ ਖਤਮ ਤੇ ਉਹ ਪਰਮਾਤਮਾ ਨਹੀਂ ਹੋਣ ਦਿੰਦਾ। ਉਹ ਹੁਣ ਅਸੀਂ ਚਾਹੁੰਦੇ ਹਾਂ ਵੀ ਉਹ ਫਲਦਾਰ ਬੂਟੇ ਲਾਏ ਜਾਣ, ਜਿਨ੍ਹਾਂ ਦੀ ਫਲ ਜਿਹੜੇ ਆ ਉਹ ਪਹਿਲਾਂ ਦੇ ਪੰਛੀ ਖਾਣ, ਜਿਹੜੇ ਪੱਕੇ ਫਲ ਉਹ ਪੰਛੀ ਵੀ ਖਾਣ, ਜਿਹੜੇ ਇਨਸਾਨ ਵੀ ਖਾਣ, ਤੇ ਜਿਹੜੇ ਥੱਲੇ ਡਿੱਗ ਪੈਂਦੇ ਆ ਉੱਥੇ ਉਹ ਜਿਹੜੇ ਆ ਉਹਨਾਂ ਨੂੰ ਕੀੜੀਆਂ ਮਕੌੜੇ, ਜਿਹੜੇ ਹੋਰ ਕੀੜੀਆਂ ਕਾਂਡੇ ਜਾਨਵਰ, ਇਹ ਤੁਹਾਡਾ ਸਮੇਹ ਜੱਗ ਹੋਊਗਾ। ਮੈਂ ਤੁਹਾਨੂੰ ਬੜੀ ਖੁਸ਼ੀ ਨਾਲ ਦੱਸਣਾ ਚਾਹੁੰਦਾ, ਮੇਰੇ ਮਾਮਾ ਜੀ ਇੱਥੇ ਮਜੀਠੇ ਹੈ, ਸੰਤੋਖ ਸਿੰਘ ਸਵਰਾ ਸਾਹਿਬ, ਬਹੁਤ ਨਾਮ ਵਾਲੇ ਵਿਅਕਤੀ ਹੈ, ਵਾਹਿਗੁਰੂ ਦੀ ਉਹਨਾਂ ਤੇ ਬਹੁਤ ਵੱਡੀ ਕਿਰਪਾ। ਤੇ ਉਹਨਾਂ ਨੇ ਮੈਨੂੰ, ਮੈਂ ਨਾ ਪਰਸੋਂ ਚੌਥ ਉੱਥੇ ਗਿਆ, 5-4 ਦਿਨ ਹੋ ਗਏ ਆ। ਤੇ ਉੱਥੇ ਵੀ ਜਦੋਂ ਗਿਆ, ਉਹਨਾਂ ਮੈਨੂੰ ਕੱਲਾ ਕੱਲਾ ਫਲਦਾਰ ਦਰਖਤ ਵਿਖਾਇਆ। ਉਹਨਾਂ ਨੇ ਨਿੰਬੂਆਂ ਦੇ ਬੂਟੇ ਵਿਖਾਏ, ਘੱਟ ਤੋਂ ਘੱਟ ਜਿਹੜਾ ਨਾ, ਮੈਂ ਝੂਠ ਵੀ ਬੋਲਣਾ ਵਾ, ਘੱਟ ਤੋਂ ਘੱਟ 20-20, 30-30 ਕਿਲੋ ਨਿੰਬੂ ਥੱਲੇ ਉਦਾਂ ਹੀ ਡਿੱਗੇ।
ਆਪੇ, ਆਪੇ, ਆਪੇ।
ਤੁਸੀਂ ਮੇਰੇ ਨਾਲ ਹੀ ਹੋ।
ਆਪੇ ਡਿੱਗੇ ਹੋਏ।
4 ਕਿਲੋ। ਹਾਂਜੀ, ਹਾਂਜੀ। ਮੈਂ ਲੈ ਕੇ ਉੱਥੋਂ ਆਇਆ।
ਆਪੇ।
ਤੇ ਏਡੇ ਏਡੇ ਸ਼ਾਨਦਾਰ ਸੀਡਲੈਸ, ਬਿਲਕੁਲ ਕਿਸੇ 'ਚ ਇੱਕ ਬੀ ਹੈ, ਕਿਸੇ 'ਚ ਹੈ ਹੀ ਨਹੀਂ।
ਸੀਡਲੈਸ।
ਤੇ ਏਦਾਂ ਏਡੇ ਏਡੇ ਨਿੰਬੂ ਇੱਥੇ ਮੇਰੇ ਕੋਲ ਪਏ, ਮੈਂ ਅਜੇ ਵੀ ਲਿਆਂਦੇ। ਤੇ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਕੁਦਰਤ ਕੋਲੋਂ ਕੁਝ ਲੈਣਾ ਚਾਹੁੰਦੇ ਹੀ ਨਹੀਂ। ਅਸੀਂ ਤੇ ਪੱਥਰ ਹੀ ਦੇਹ ਤੇਰੇ ਦੀ ਲਾਈ ਜਾਂਦੇ ਹਾਂ। ਓ ਗੁਰੂਓ, ਜੇ ਕੋਈ ਪੱਥਰ ਵੀ ਲਾਉਣਾ ਤੇ ਲਾਓ, ਬੜੀ ਜ਼ਰੂਰੀ ਆ, ਮੈਂ ਵੀ ਲਾ ਰਿਹਾ ਵਾਂ, ਪਰ ਪੱਥਰ ਓਨਾ ਘਟਾ ਲਓ, ਫੁੱਟ ਬਾਈ ਫੁੱਟ ਦਾ, 1.5 ਫੁੱਟ ਦਾ ਘਟਾ ਲਓ।
ਉਹਦੇ ਦਰਖਤ ਜਿਹੜਾ ਕੁਛ ਨਹੀਂ ਤੁਹਾਥੋਂ ਮੰਗਦਾ, ਉਹ ਤੇ ਫੁੱਟ 1.5 ਫੁੱਟ ਜ਼ਮੀਨ ਮੰਗਦਾ ਤੇ ਤੁਹਾਨੂੰ ਦਿੰਦਾ ਕੀ ਆ? ਪਹਿਲਾਂ ਫਲ ਦਊ, ਛਾਂ ਦਊ, ਪਹਿਲਾਂ ਛਾਂ ਦਊ, ਫੇਰ ਨਾਲ ਫਲ ਦਊਗਾ। ਫਲ ਤੋਂ ਬਾਅਦ ਫੇਰ ਉਹ ਜੇ ਛਮਕਾਂ ਹੋਣਗੀਆਂ ਤੂਤ, ਜਿੱਦਾਂ ਸ਼ਤੂਤ ਅਸੀਂ ਲਾਏ, ਤੇ ਉਹਦੀਆਂ ਛਮਕਾਂ ਜਿਹੜੀਆਂ ਉਹ ਟੋਕਰੀਆਂ ਬਣਾਓ, ਜਿੱਦਾਂ ਪਿੱਛੇ ਆਪਾਂ ਟੋਕਰੀਆਂ ਬੰਨ੍ਹਦੇ ਆਂ, ਅੱਜ ਵੀ ਬੰਨ੍ਹਦੇ ਲੋਕ। ਛਮਕਾਂ ਦੀ ਟੋਕਰੀ ਕਿਤੇ ਮਿਲਦੀ ਨਹੀਂ ਗੀ, ਕਿਉਂਕਿ ਤੂਤ ਹੀ ਨਹੀਂ ਰਹਿਣ ਦਿੱਤਾ ਆਪਾਂ, ਸ਼ਤੂਤ ਹੀ ਨਹੀਂ ਰਹਿਣ। ਹੁਣ ਆਪਾਂ ਸ਼ਤੂਤ ਲਾ ਰਹੇ ਆਂ, ਕੁਝ ਤੂਤ ਲਾ ਰਹੇ ਆਂ, ਕੁਝ ਆਪਣੇ ਕੋਲ ਤੂਤ ਉਹ ਜਿਹੜੇ ਆ ਛਮਕਾਂ ਵਾਲੇ ਵੀ ਆ, ਜਿਹੜੇ 12 ਮਹੀਨੇ ਗੋਲਾਂ ਲੱਗਦੀਆਂ ਜਿਨ੍ਹਾਂ ਨੂੰ। ਇਸ ਕਰਕੇ ਇਹਦੇ ਤੋਂ ਇਲਾਵਾ ਪੰਛੀ ਜਿਹੜੇ ਆ, ਉਹਨਾਂ ਨੇ ਉੱਥੇ ਉਹਨਾਂ ਦੇ ਘੋਂਸਲੇ ਬਣ ਗਏ ਆ। ਸਾਡੇ ਉੱਥੇ ਹੁਣ ਆਸ਼ਰਮ ਦੇ ਵਿੱਚ ਇੰਨੇ ਘੋਂਸਲੇ ਉਹਨਾਂ ਬਣਾ ਦਿੱਤੇ ਆ, ਆਨੰਦ ਹੀ ਆ ਗਿਆ।